ਹਾਂਜੀ ਮਿੱਤਰੋ, ਕਿੱਦਾਂ ਸਾਰੇ? ਸਭ ਤੋਂ ਪਹਿਲਾਂ ਦਿਲੋਂ ਧੰਨਵਾਦ ਆ ਉਹਨਾਂ ਸਾਰੇ ਯਾਰਾਂ ਮਿੱਤਰਾਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਆਪਣੇ 750 ਸਬਸਕ੍ਰਾਈਬਰ ਜਲਦੀ ਪੂਰੇ ਕਰਵਾਏ ਆ। ਤੇ ਜਿਨ੍ਹਾਂ ਨੇ ਹਜੇ ਤੱਕ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਪੈਸ਼ਲ ਧੰਨਵਾਦ ਆ ਸੁਖਵਿੰਦਰ ਸਿੰਘ ਵੀਰ ਦਾ, ਜਿਨ੍ਹਾਂ ਨੇ ਆਪਣੀ ਵੀਡੀਓ ਤੇ ਇੰਨਾ ਪਿਆਰਾ ਜਿਹਾ ਕਮੈਂਟ ਕੀਤਾ। ਬਸ ਇਦਾਂ ਹੀ ਹਰ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਕਰਦੇ ਰਹੋ ਤੇ ਆਪਾਂ ਤੁਹਾਡਾ ਕਮੈਂਟ ਜ਼ਰੂਰ ਐਡ ਕਰਿਆ ਕਰਾਂਗੇ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ, ਫੇਰ ਆਪਾਂ ਇਹਦੇ ਫਨੀ ਜਿਹੇ ਕਮੈਂਟ ਪੜ੍ਹਦੇ ਆਂ। ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ 'ਚ।
ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ।
ਆ ਚੱਕ ਫੂਕ ਤੇ ਕਾਲਜੇ, ਤੜਕੇ ਤੜਕੇ ਪਤੰਦਰ ਚਾਹ ਵੀ ਨਹੀਂ ਪੀਣ ਦਿੰਦੇ।
ਹੈ ਨੀ ਰਾਜ ਰਣਜੀਤ ਚ, ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ
ਰੱਬਾ, ਇੰਨਾ ਧੱਕਾ, ਰੋਟੀ ਖਾਣ ਲੱਗਾ ਸੀ, ਹੁਣ ਲੱਗਦਾ ਜ਼ਹਿਰ ਖਾਣਾ ਪੈਣਾ।
ਚਕੋਰ ਦੀ ਤੇਰੀ ਮੇਰੀ ਜੋੜੀ, ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ।
ਸਾਲਾ ਅਸੀਂ ਤਾਂ ਸਿਆਲਾਂ 'ਚ ਸਾਗ ਤੇ ਖੋਆ ਖਾਣ ਹੀ ਆਏ ਆ ਬਸ।
ਅੱਜ ਨਿਕਲੀ ਸਰੋਂ ਦਾ ਫੁੱਲ ਬਣ ਕੇ, ਬਣ ਕੇ।
ਤੂੰ ਕਿਹੜਾ ਘੱਟ ਐ, ਤੂੰ ਵੀ ਤਾਂ ਸੂਰਜਮੁਖੀ ਦਾ ਫੁੱਲ ਹੀ ਬਣਿਆ ਫਿਰਦਾ।
ਓ ਅੱਜ ਨਿਕਲੀ ਸਰੋਂ ਦਾ ਫੁੱਲ ਬਣ ਕੇ ਨੀ ਤੁਰੇ ਹਿੱਕ
ਦੇਖੀਂ ਬਾਈ, ਗੂੰ ਨਾ ਲੱਗ ਜੇ ਪੈਰਾਂ ਨੂੰ।
ਤਣ ਕੇ ਨੀ ਗੱਲ ਤਾਂ ਜ਼ਰੂਰ ਕੋਈ ਐ, ਗੋਰੀ ਹਿੱਕ ਤੇ ਜੰਜੀਰੀ ਛਣਕੇ।
ਪਤੰਦਰਾ, ਐ ਲੱਗਦਾ ਜਿਵੇਂ ਕੜ੍ਹੀ 'ਚ ਡਿੱਗ ਕੇ ਆਇਆ ਹੋਵੇਂ।
ਦੇ ਮਣਕੇ ਨੀ ਗੱਲ ਤਾਂ ਜ਼ਰੂਰ ਕੋਈ ਐ ਸੋਹਣੀਏ।
ਘਰ ਬਹਿ ਜਾ ਪਤੰਦਰਾ, ਨਹੀਂ ਤੇ ਮੱਛਰਾਂ ਨੇ ਸਲਾਹ ਕਰਕੇ ਤੇਰੀ ਬੁੰਡ ਤੇ ਡੰਗ ਮਾਰਨੇ ਆ।
ਸਾਂਭ ਨੀ ਹੁੰਦੀ ਹੱਥਾਂ ਕੱਚਿਆਂ ਤੋਂ ਜੱਟ ਦੀ ਮਸ਼ੂਕ ਬੀਬਾ।
ਪਤੰਦਰ ਪੇਂਟ ਹੀ ਕਰਾਈ ਫਿਰਦਾ, ਬੁੰਡ ਵੀ ਦਿਖਾ ਦੇਣੀ ਸੀ ਹੁਣ। ਆਹ ਹਿਸਾਬ ਨਾਲ ਤਾਂ ਲੌੜਾ ਖਾ ਗਈ ਹੂ ਇਹਦਾ।
ਸਾਂਭ ਨੀ ਹੁੰਦੀ ਹੱਥਾਂ ਕੱਚਿਆਂ ਤੋਂ ਜੱਟ ਦੀ ਮਸ਼ੂਕ ਬੀਬਾ।
ਬਸ ਸੰਦ ਦੀ ਕਰਾਮਾਤ ਆ ਸਾਰੀ।
9 to 5 ਨਾਲ ਸਰਵਾਈਵ ਹੋਣਾ ਨੀ, ਜਾਣੇ ਨੀ ਸੁਣੀ ਰਕਾਨੇ ਝਾੜਦਾ ਚੰਦ ਨੀ ਕਰਾਂ ਪਖੰਡ ਮੈਂ।
ਕੋਈ ਬੀਬੀ ਟੱਲ ਵੀ ਖੜਕਾ ਦੋ ਬਾਬੇ ਦਾ।
ਬਾਬਾ ਕਰ ਮਿਹਰ, ਮਾਰ ਪਚਕਾਰੀ ਇਹਨਾਂ ਦੇ ਹੱਥਾਂ ਵਿੱਚ। ਦੇਖ ਕਿਵੇਂ ਕੁੱਲਾ ਦੇਖਦੀਆਂ ਥੱਲੇ ਹੋ ਹੋ ਕੇ, ਔਖਾ ਸਾਲਾ ਜਨਾਨੀਆਂ ਦਾ।
ਬੜੇ ਇਨਸਾਨ ਮਿਲੇ ਕਈ।
ਮੈਨੂੰ ਲੱਗਦਾ ਡੀਪੂ ਵਾਲਿਆਂ ਨੇ ਕਣਕ ਦੇਣ ਤੋਂ ਮਨ੍ਹਾ ਕਰਤਾ।
ਬੇਈਮਾਨ ਮਿਲੇ, ਤੇਰੇ ਜਿੰਨਾ ਉੱਚਾ ਕਿਰਦਾਰ ਨਹੀਂ ਮਿਲਿਆ।
ਚਾਚਾ ਕੋਈ ਗੱਲ ਨਹੀਂ ਯਾਰ, ਕੁੜੀਆਂ ਹੁੰਦੀਆਂ ਹੀ ਧੋਖੇਬਾਜ਼ ਆ।
ਬੜੇ ਇਨਸਾਨ ਮਿਲੇ ਕਈ।
ਰੋਣ ਨੂੰ ਦੱਸ ਕੀ ਹੋਇਆ ਬਾਬਾ, ਹੋਰ ਗੜਦੇ ਜੱਫੇ ਕਿਸੇ ਨੂੰ।
ਫਿਰਦੇ ਜੱਟਾਂ ਚੋਂ ਛਾਲਾਂ ਮਾਰਦੇ, ਚੜ੍ਹ ਗਏ ਧੱਕੇ ਟੰਗਾਂ।
ਮੁੰਡਿਓ ਬਚਿਓ, ਇਹ ਚੂਪੇ ਮਾਰ ਮਾਰ ਕੇ ਟੰਗਣਗੇ।
ਮੇਰੇ ਪਲਚੇ ਚੱਲਦੇ ਪੀਏ ਦੇ, ਸਾਡੇ ਚੱਲਦੇ ਸਾਡੇ
ਕਹਿੰਦੇ ਇਹ ਤਾਂ ਉਹ ਗੱਲ ਹੋ ਗਈ, ਖੇਡਣੇ ਬਾਂਟੇ ਚਾਲਾਂ ਤਾਸਾਂ ਵਾਲੀਆਂ, ਮਰਾਣੀਆਂ ਬੁੰਡਾਂ ਫੀਲਿੰਗਾਂ ਬਦਮਾਸ਼ਾਂ ਵਾਲੀਆਂ।
ਮੇਰੇ ਪਲਚੇ ਚੱਲਦੇ ਪੀਏ ਦੇ, ਚੱਲਦੇ ਸਾਡੇ।
ਮਰਵਾਉਣੀ ਗਾਂਡ ਆ, ਫੀਲਿੰਗ ਬਿਸ਼ਨੋਈ ਵਾਲੀ ਚੱਕੀ ਫਿਰਦੇ ਆ।
ਸੱਚੀ ਯਾਰ, ਭਰਜਾਈ ਤਾਂ ਬਾਹਲੀ ਸੋਹਣੀ ਐ।
ਨੀਲੀਆਂ ਨੇ ਅੱਖਾਂ ਜਿਹਦਾ ਰੰਗ ਗੋਰਾ ਗੋਰਾ, ਯਾਰ ਪੁੱਛਦੇ ਆ ਭਾਬੀ ਦੱਸ ਕਿਹੜੇ ਪਿੰਡ ਦੀ।
ਸਾਲਿਆ ਭਰਜਾਈ ਅੰਦਰ ਭਾਜੀ ਆ।
ਸੱਚੀ ਯਾਰ, ਭਰਜਾਈ ਤਾਂ ਬਾਹਲੀ ਸੋਹਣੀ ਐ।
ਨੀਲੀਆਂ ਨੇ ਅੱਖਾਂ ਜਿਹਦਾ ਰੰਗ ਗੋਰਾ ਗੋਰਾ, ਯਾਰ ਪੁੱਛਦੇ ਆ ਭਾਬੀ ਦੱਸ ਕਿਹੜੇ ਪਿੰਡ ਦੀ।
ਬਾਈ ਭਾਬੀ ਬਿਊਟੀ ਪਾਰਲਰ ਜਾਂਦੀ ਆ ਕਿ ਨਾਈ ਕੋਲ?
ਸੱਚੀ ਯਾਰ, ਭਰਜਾਈ ਤਾਂ ਬਾਹਲੀ ਸੋਹਣੀ ਐ।
ਨੀਲੀਆਂ ਨੇ ਅੱਖਾਂ ਜਿਹਦਾ ਰੰਗ ਗੋਰਾ ਗੋਰਾ, ਯਾਰ ਪੁੱਛਦੇ ਆ ਭਾਬੀ ਦੱਸ ਕਿਹੜੇ ਪਿੰਡ ਦੀ।
ਭਾਬੀ ਨਹੀਂ, ਭਾਬਾ ਬਾਹਲਾ ਸੋਹਣਾ।
ਲੋਕਾਂ ਦੇ ਤਾਂ ਯਾਰ ਬਣਦੇ, ਤੂੰ ਮੇਰੀ ਹਾਰਟ ਬੀਟ ਬਣੀ ਜਾਨਾ ਏ।
ਦੇਖੀਂ ਕਿਤੇ ਰੁਕ ਨਾ ਜਾਵੇ ਹਾਰਟ ਬੀਟ।
ਮੇਰੀ ਹਾਰਟ ਬੀਟ ਬਣੀ ਜਾਨਾ ਏ।
ਤੂੰ ਮਾਮਾ ਸਾਰਿਆਂ ਦੀ ਹਾਰਟ ਬੀਟ ਬੰਦ ਕਰਾਉਣ ਨੂੰ ਫਿਰਦਾ।
ਉੱਡੇ ਚੀਨਿਆਂ ਦੀ ਡਾਰ ਸੋਹਣਿਆ, ਉੱਡੇ ਚੀਨਿਆਂ ਦੀ ਡਾਰ ਸੋਹਣਿਆ।
ਨਹੀਂ ਰੱਬਾ, ਅਸੀਂ ਕੱਲੀ ਮਾਘੀ ਦੇਖਣ ਆਏ ਆ ਬਸ।
ਉੱਡੇ ਚੀਨਿਆਂ ਦੀ ਡਾਰ ਸੋਹਣਿਆ, ਚੀਨਿਆਂ ਦੀ ਡਾਰ ਸੋਹਣਿਆ, ਵੇ ਵੈਦ ਨੂੰ ਦਵਾਈ ਨਾ ਲੱਭੇ।
ਚਾਹ ਤੇ ਪੀ ਲੈਣ ਦੇਣੀ ਸੀ ਭੈਣ ਦੇਣੀਏ, ਨਿਰਨੇ ਕਾਲਜੇ ਹੀ ਅੱਗ ਲਾਤੀ ਊ।
ਕਰਦੀ ਪਿਆਰ ਜੇ ਪੁੱਛਾਂ,
ਤੇਰਾ ਬਣ ਕੇ ਰਹਾਂ ਪਰਛਾਵਾਂ।
ਅੱਜ ਗੱਡੀ ਦੀ ਸਰਵਿਸ ਹੋਈ ਲੱਗਦੀ ਆ।
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ ਹਾਣ ਦੀ।
ਆਉਣਾ ਤੇ ਫਲਾਈ ਕਰਕੇ ਆ, ਜਾਣਾ ਕਿੱਦਾਂ ਉਹ ਵੀ ਦੱਸ ਦੇ।
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ ਹਾਣ
ਕਿਸੇ ਤਕੜੇ ਲੌੜੇ ਦੇ ਚੂਪੇ ਲਾਏ ਲੱਗਦੇ ਆ ਅੱਜ।
ਓਏ ਡੱਬਾਂ ਨਾਲ ਲੱਗੇ ਅਸਲੇ, ਡੱਬਾਂ ਨਾਲ ਰਹਿ ਜਾਣੇ ਆ।
ਆਂਟੀ, ਜੇ ਚੁੰਨੀ ਖੁੱਲ੍ਹ ਗਈ ਤਾਂ ਹੋ ਸਕਦਾ ਡੱਬ ਨਾਲ ਲੱਗਿਆ ਚੱਲ ਵੀ ਜਾਵੇ। ਆਂਟੀ ਜੀ, ਇੱਕ ਦਿਨ ਲਈ ਪਿਸਤੌਲ ਦਿਓ, ਮੈਂ ਚੂਹੇ ਮਾਰਨੇ ਆ। ਦੇਖਿਓ ਜੱਗਾ ਡਾਕੂ ਜੀ, ਕਿਤੇ ਚਾਦਰਾ ਨਾ ਖੁੱਲ੍ਹ ਜਾਵੇ।
ਮੁੱਲ ਲੱਗੇ ਤੇਰੇ ਪਿੰਡ ਗੇੜਾ, ਛੱਡਾਂ ਦਿਨ ਕਿਹੜਾ ਕਿ ਦਿਲ ਜਿਹਾ ਲੱਗਦਾ ਨੀ।
ਬਾਈ, 2 ਮਿੰਟ ਮੂੰਹ ਦੇਵੀਂ, ਤਾਰਾਂ ਛਿੱਲਣੀਆਂ ਸੀ।
ਅੱਖਾਂ ਨਾਲ ਲਿਖਦੀ ਜਦੋਂ ਨੀ ਦਿਖਦੀ, ਹੋ ਗਈ ਕੋਈ ਭੁੱਲ ਲੱਗੇ ਜਦੋਂ।
ਦੇਖੀਂ ਸਾਲੇ ਦਾ ਨੱਕ ਜੋਗੀ ਦੀ ਬੀਨ ਵਰਗਾ।
ਤੂੰ ਹੱਸਦੀ ਦਿਲਾਂ ਵਿੱਚ ਧੱਸਦੀ ਜਾਨ ਕੱਢ ਲੈਨੀ ਏ। ਸੋਹਣੀ ਸੋਹਣੀ ਏ ਪੱਟ ਹੋਣੀ, ਕੁਦਰਤ ਕੁੱਲ ਲੱਗੇ।
ਬਾਈ, ਤੇਰੀ ਸਮਾਈਲ ਧਰਮ ਨਾਲ ਅੱਜ ਕਿਸੇ ਕੁੜੀ ਦੀ ਜਾਨ ਕੱਢੂ।